ਮੰਮੀ, ਮੈਨੂੰ ਰੋਟੀ ਦੇ ਦੇ, ਮੈਨੂੰ ਭੁੱਖ ਲੱਗ ਰਹੀ ਆ।
ਆ ਜਾ ਚੱਲ ਪੁੱਤ, ਦੇਖੀ ਪਕਾ ਕੇ ਆ ਜਾ, ਪਕਾ ਕੇ ਦੇਊਂਗੀ, ਆ ਜਾ, ਦੇਖਦੀ ਹਾਂ। ਆ ਜਾ ਦੇਖਦੀ।
ਰਾਜੂ, ਆ ਜਾ।
ਆਟਾ ਤਾਂ ਹੈ ਨਹੀਂ ਰੱਜੂ।
ਫਿਰ ਮੰਮੀ, ਮੈਨੂੰ ਚਾਹ ਹੀ ਦੇ ਦੇ।
ਚਾਹ ਬਣਾਵਾਂ? ਖੰਡ ਚਾਹ ਦੇਖਦੀ ਹਾਂ। ਉਹ ਰੱਜ ਗਏ, ਅੱਜ ਤਾਂ ਖੰਡ ਵੀ ਮੁੱਕੀ ਪਈ ਆ ਕੁੜੇ। ਉਹ ਕੁਛ ਵੀ ਨਹੀਂ। ਹਾਏ, ਕਿੱਡੀ ਭਾਰੀ ਕਬੀਲਦਾਰੀ ਹੈ ਮੇਰੇ ਤੇ। ਕੁੜੀ ਵੀ ਭੁੱਖੀ ਸੌਂ ਗਈ। ਬੂਆ ਮਰ ਜਾ ਨਾ ਕਰ ਕਰਨ ਚ ਕੀ ਕਰ ਗਏ ਨਾ ਕੋਈ ਪੈਸੇ ਨਾ ਕੋਈ।
ਕਿਵੇਂ ਭੈਣੇ?
ਠੀਕ ਆ ਬਾਈ।
ਕਿਵੇਂ ਬਾਹਲੀ ਟੈਨਸ਼ਨ ਜੀ ਚ ਬੈਠੀ ਆਂ ਬਾਈ?
ਵੇ ਭਰਾਵਾ, ਕੁੜੀ ਮੇਰੇ ਤਾਂ ਭੁੱਖੀ ਸੌਂ ਗਈ ਵਿਚਾਰੀ। ਮੈਂ ਤਾਂ ਪਹਿਲਾਂ ਤਾਂ ਮੰਗੀ ਬੈਠੀ ਆਟਾ ਨਹੀਂ ਸੀ।
ਅੱਛਾ।
ਹੋਰ ਦੇਖਿਆ, ਫਿਰ ਚਾਹ ਮੰਗਣ ਲੱਗ ਗਈ ਕੁੜੀ, ਨਾ ਚਾਹ ਖੰਡ ਚਾਹ ਸੀਗੀ।
ਕੰਮ ਧੰਦਾ ਚੱਲਦਾ ਨਹੀਂ ਕੋਈ?
ਬਾਈ, ਹੁਣ ਆ ਮੀਂਹ ਜਿਹੇ ਕਰਕੇ ਬਾਹਲੇ ਬੰਦ ਹੋ ਗਏ ਕੰਮ ਜੀ।
ਭਰਾਵਾ, ਹਾਂ, ਮੀਂਹਾਂ ਨੇ ਤੇ ਹੜ੍ਹਾਂ ਨੇ ਮੰਦਾ ਪਾਤਾ।
ਹੋਰ ਕੁਛ ਭਰਾਵਾ ਪਤਾ ਕੀ ਆ?
ਹਾਂ।
ਆਹੋ, ਤਨਖਾਹ ਤਨਖੂਹ ਨਹੀਂ ਮਿਲੀ, 3000 ਰੁਪਏ ਤਨਖਾਹ ਮੇਰੀ।
ਅੱਛਾ।
ਉਹ ਵੀ ਨਹੀਂ ਮਿਲੀ, ਉਹ ਵੀ ਅੜੀ ਖੜੀ ਹੈ ਸਕੂਲ 'ਚ।
ਚੱਲ ਭਰਾਵਾ, ਤੂੰ ਸੌਦਾ ਲੈ ਆਈ ਕੇਰਾਂ।
ਹਾਂ।
ਚੱਲ ਮੈਂ ਦੇ ਦਿੰਦਾ ਤੈਨੂੰ ਪੈਸੇ ਥੋੜੇ ਜਿਹੇ।
ਭਰਾਵਾ, ਤੇਰੇ ਵੀ ਕਬੀਲਦਾਰੀ ਆ।
ਉਹ ਬਾਈ, ਕੀ ਕਰੀਏ, ਚੱਲ ਕੁਛ ਨਹੀਂ ਹੁੰਦਾ, ਕੁੜੀ ਤਾਂ ਭੁੱਖੀ ਬੈਠੀ ਆ।
ਹੋਰ ਬਈ ਕੀ।
ਲੈ ਭਾਈ, ਤੂੰ ਉਹ ਕਰੀ ਕੇਰਾਂ ਸੌਦਾ ਲੈ ਆਈ।
ਚੰਗਾ।
ਹਾਂ।
ਭਰਾਵਾ, ਤੇਰੀ ਵੱਡੀ ਉਮਰ ਕਰੇ ਰੱਬ ਪਰਮਾਤਮਾ, ਤੈਨੂੰ ਪੁੱਤ ਦੇਵੇ ਮਾਲਕ ਸੱਚਾ।
ਕੇਰਾਂ ਸੌਦਾ ਲੈ ਆਈ।
ਹਾਂ, ਚੱਲ ਫਿਰ ਮੈਂ ਲਿਆਉਣੀ ਆ, ਚੱਲ ਦੁਕਾਨ ਤੋਂ ਸੌਦਾ। ਬਣਾ ਕੇ ਦਿੰਨੀ ਆ ਰੋਟੀ ਰੁੱਟੀ ਨਾਲੇ।
ਚੱਲ ਕੋਈ ਨਹੀਂ ਭੈਣੇ।
ਹਾਂ।